ਜਾਗ ਲੇਹੁ ਰੇ ਮਨਾ, ਜਾਗ ਲੇਹੁ, ਕਹਾਂ ਗਾਫਲ ਸੋਇਆ, ਜੋ ਤਨ ਉਪਜਿਆ ਸੰਗ ਹੀ, ਸੋ ਭੀ ਸੰਗ ਨ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਰਥਰ ਫੋਰਡ ਦੀ ਆਤਮਾ ਵੱਲੋਂ ਲਿਖਾਈ ਗਈ ਕਿਤਾਬ ਏ ਵਰਲਡ ਬਿਯੋਂਡ ਦੇ ਅਗਲੇ ਭਾਗ ਵਿੱਚ ਆਪ ਸਭ ਜੀ ਦਾ ਸਵਾਗਤ। ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ। ਆਪ ਜੀ ਨੇ ਕਮੈਂਟ ਕਰਕੇ ਉਤਸ਼ਾਹਿਤ ਕੀਤਾ ਕਿ ਇਸ ਵਿਸ਼ੇ ਦਾ ਦੂਸਰਾ ਭਾਗ ਵੀ ਬਣਾਇਆ ਜਾਵੇ। ਇਸ ਵਿੱਚ ਅਸੀਂ ਕੁਝ ਕੁ ਗੱਲਾਂ ਆਰਥਰ ਫੋਰਡ ਦੀ ਆਤਮਾ ਵੱਲੋਂ ਰੂਥ ਨੂੰ ਦੱਸੀਆਂ ਜਾਂਦੀਆਂ ਹਨ ਅਤੇ ਉਹ ਸੁਮੇਲ ਕਰਦੀਆਂ ਹਨ ਗੁਰਬਾਣੀ ਦੇ ਨਾਲ। ਆਪ ਜੀ ਨਾਲ ਇਸ ਵਿਸ਼ੇ ਤੇ ਵੀਡੀਓ ਬਣਾਉਣ ਦਾ ਕੇਵਲ ਤੇ ਕੇਵਲ ਇਹ ਮੰਤਵ ਹੈ ਕਿ ਗੁਰਬਾਣੀ ਦੇ ਪਾਵਨ ਫਰਮਾਨ ਨੂੰ ਜਿੰਨੀ ਡੂੰਘਾਈ ਤੇ ਜਿੰਨਾ ਸੀਰੀਅਸਲੀ ਲੈਣਾ ਚਾਹੀਦਾ ਹੈ ਸਾਨੂੰ, ਗੁਰੂ ਪਾਤਸ਼ਾਹ ਦੀ ਜੀ ਜਿੰਨੀ ਵੱਡੀ ਬਖਸ਼ਿਸ਼ ਹੈ ਸਾਡੇ ਤੇ, ਅਸੀਂ ਉਸ ਤਰੀਕੇ ਨਾਲ ਉਸ ਤਲ ਤੇ ਜਾ ਕੇ ਗੁਰਬਾਣੀ ਦੇ ਫਰਮਾਨ ਨੂੰ ਮਾਣ ਨਹੀਂ ਰਹੇ ਅਤੇ ਨਾ ਹੀ ਉਹ ਤੋਂ ਪੂਰਨ ਪੂਰ ਫਾਇਦਾ ਉਠਾ ਰਹੇ ਹਾਂ। ਸਭ ਤੋਂ ਪਹਿਲਾਂ ਰੂਥ ਨੂੰ ਆਰਥਰ ਫੋਰਡ ਇਹ ਦੱਸਦਾ ਹੈ ਕਿ ਇਸ ਮਨੁੱਖਾ ਸਰੀਰ ਦਾ ਕਦੀ ਵੀ ਦੁਰਉਪਯੋਗ ਨਾ ਕਰੋ। ਇਹ ਕੇਵਲ ਦੇਖਣ ਨੂੰ ਸਾਨੂੰ ਸਰੀਰ ਲੱਗਦਾ ਹੈ, ਪਰ ਇਹ ਕੇਵਲ ਸਰੀਰ ਨਹੀਂ, ਇਹ ਜਿਉਂਦੇ ਜਾਗਦੇ ਰੱਬ ਦਾ ਮੰਦਰ ਹੈ। ਤੇ ਆਪ ਜੀ ਖਿਆਲ ਕਰਿਓ, ਗੁਰੂ ਸਾਹਿਬ ਜੀ ਦੇ ਪਾਵਨ ਫਰਮਾਨ ਹੈ, ਹਰ ਮੰਦਰ ਇਹ ਸਰੀਰ ਹੈ, ਗਿਆਨ ਰਤਨ ਪ੍ਰਗਟ ਹੋਏ। ਇਸ ਮੰਦਰ ਨੂੰ ਬੁਰੀਆਂ ਚੀਜ਼ਾਂ ਤੋਂ, ਬੁਰੀਆਂ ਆਦਤਾਂ ਤੋਂ ਬਚਾਓ। ਨਸ਼ੇ ਦੀ ਵਰਤੋਂ ਇੱਥੇ ਬਹੁਤ ਬੁਰੀ ਮੰਨੀ ਜਾਂਦੀ ਹੈ। ਜਿਸ ਮਨੁੱਖ ਨੇ ਨਸ਼ੇ ਦੀ ਵਰਤੋਂ ਕੀਤੀ ਹੋਵੇ, ਉਸ ਦੀ ਰੂਹ ਨੂੰ ਬੁਰਾ ਮੰਨਿਆ ਜਾਂਦਾ ਹੈ। ਇੱਥੇ ਹੀ ਆਰਥਰ ਫੋਰਡ ਰੂਥ ਨੂੰ ਵੀ ਤਾੜਨਾ ਕਰਦਾ ਹੈ। ਕਹਿੰਦਾ ਹੈ, ਰੂਥ, ਜਿਹੜੀ ਤੈਨੂੰ ਸਮੋਕਿੰਗ ਦੀ ਆਦਤ ਹੈ, ਉਹ ਛੇਤੀ ਤੋਂ ਛੇਤੀ ਛੱਡ ਦੇ। ਡਰਿੰਕਿੰਗ ਦੀ ਆਦਤ ਹੈ, ਉਹ ਵੀ ਛੇਤੀ ਤੋਂ ਛੇਤੀ ਛੱਡ ਦੇ, ਕਿਉਂਕਿ ਇੱਥੇ ਤਾਂ ਸਾਰੇ ਨਸ਼ਿਆਂ ਨੂੰ ਹੀ ਮਾੜਾ ਗਿਣਿਆ ਜਾਂਦਾ ਹੈ। ਉਹਨਾਂ ਨਸ਼ਿਆਂ ਦੇ ਨਾਲ ਅਸੀਂ ਇਸ ਪਰਮਾਤਮਾ ਦੇ ਬਣਾਏ ਮੰਦਰ ਨੂੰ, ਭਾਵ ਸਰੀਰ ਨੂੰ ਜਦੋਂ ਅਸੀਂ ਦੂਸ਼ਿਤ ਕਰਦੇ ਹਾਂ, ਉਸ ਦੀ ਮਾਫੀ ਨਹੀਂ ਹੈ ਤੇ ਇਹ ਆਦਤਾਂ ਸਾਨੂੰ ਇੱਥੇ ਹੀ ਛੱਡ ਕੇ ਆਉਣੀਆਂ ਪੈਣਗੀਆਂ। ਰੂਥ ਵੱਲੋਂ ਇਹ ਪੁੱਛਿਆ ਜਾਂਦਾ ਹੈ ਕਿ ਜਦੋਂ ਮਨੁੱਖ ਨੂੰ ਮੌਤ ਆਉਂਦੀ ਹੈ ਤੇ ਉਸ ਵੇਲੇ ਉਸ ਨੂੰ ਕਿਸ ਤਰ੍ਹਾਂ ਪਾਸਦਾ ਹੈ।
ਤੇ ਆਰਥਰ ਫੋਰਡ ਉਸ ਨੂੰ ਦੱਸਦਾ ਹੈ ਕਿ ਇਹ ਜਿਹੜੀ ਪ੍ਰਤੀਕਿਰਿਆ ਹੈ, ਇਹ ਇੱਕ ਦਰਵਾਜ਼ਾ ਹੈ। ਇਸ ਦਰਵਾਜ਼ੇ ਤੋਂ ਰੂਹ ਪਾਸ ਹੁੰਦੀ ਹੈ, ਆਤਮਾ ਅਗਾਂਹ ਜਾਂਦੀ ਹੈ ਅਤੇ ਇਹ ਪ੍ਰਤੀਕਿਰਿਆ ਹਰ ਇੱਕ ਤੇ ਵੱਖਰੇ ਵੱਖਰੇ ਤਰੀਕੇ ਨਾਲ ਘਟਦੀ ਹੈ ਤੇ ਵੱਖਰੇ ਵੱਖਰੇ ਤਰੀਕੇ ਦਾ ਅਨੁਭਵ ਹੁੰਦਾ ਹੈ। ਉਦਾਹਰਨ ਦੇ ਵਜੋਂ ਕਈਆਂ ਨੂੰ ਅਸੀਂ ਦੇਖਦੇ ਹਾਂ ਕਿ ਉਹ ਬਹੁਤ ਦੁੱਖ ਤਕਲੀਫ ਝੱਲ ਰਿਹਾ ਹੈ ਅੰਤਿਮ ਸਮੇਂ, ਪਰ ਉਹਦਾ ਅੰਦਰਲਾ ਟਿਕਾਉ, ਅੰਦਰਲੀ ਸੋਝ ਜਿਹੜੀ ਹੈ, ਉਸ ਨੂੰ ਓਨੀ ਤਕਲੀਫ ਨਹੀਂ ਪਹੁੰਚਾਉਂਦੀ। ਕਈਆਂ ਦੀ ਮੌਤ ਯਕਦਮ ਹੋ ਜਾਂਦੀ ਹੈ। ਅਸੀਂ ਸਹਿਜੇ ਅੰਦਾਜ਼ਾ ਲਗਾਉਂਦੇ ਹਾਂ ਕਿ ਉਸ ਦੀ ਮੌਤ ਬਹੁਤ ਆਰਾਮ ਨਾਲ ਹੋਈ, ਪਰ ਉਹਦੇ ਅੰਦਰ ਕੀ ਘਟ ਰਿਹਾ ਹੈ, ਉਸ ਵੇਲੇ ਦਾ ਸਾਰਾ ਵੇਰਵਾ ਕੇਵਲ ਉਸ ਨੂੰ ਹੀ ਪਤਾ ਹੁੰਦਾ ਹੈ ਜਿਸ ਨਾਲ ਇਹ ਘਟਨਾ ਘਟ ਰਹੀ ਹੈ। ਕਈਆਂ ਦੇ ਹੱਥ ਪੈਰ ਮੁੜਨੇ ਆਰੰਭ ਹੋ ਜਾਂਦੇ ਹਨ, ਕਈਆਂ ਨੂੰ ਅੰਦਰੋਂ ਕੰਬਣੀ ਆਉਣੀ ਸ਼ੁਰੂ ਹੋ ਜਾਂਦੀ ਹੈ, ਕਈਆਂ ਨੂੰ ਉਸ ਵੇਲੇ ਸੂਝ-ਬੂਝ ਵੀ ਨਹੀਂ ਹੁੰਦੀ ਕਿ ਮੇਰੇ ਨਾਲ ਕੀ ਵਰਤਾਰਾ ਵਾਪਰ ਰਿਹਾ ਹੈ। ਪਰ ਇੱਕ ਬਿੰਦੂ ਤੇ ਆਣ ਕੇ ਮੌਤ ਦੀ ਘਟਨਾ ਵਿੱਚ ਸਾਰਿਆਂ ਦੀ ਅਵਸਥਾ ਸਮਾਨ ਹੋ ਜਾਂਦੀ ਹੈ। ਉਹ ਕੇਂਦਰ ਬਿੰਦੂ ਹੁੰਦਾ ਹੈ ਕਿ ਜਦੋਂ ਇੱਕ ਥਾਂ ਤੇ ਆ ਕੇ ਦਿਲ ਧੜਕਣਾ ਬੰਦ ਕਰ ਦਿੰਦਾ ਹੈ। ਕਿ ਜ਼ਰੂਰੀ ਨਹੀਂ ਹਰ ਇੱਕ ਮਨੁੱਖ ਦੇ ਸਰੀਰ ਦੇ ਅੰਗ ਜਿਹੜੇ ਕੰਮ ਕਰਨੇ ਬੰਦ ਕਰ ਦੇਣ ਮੌਤ ਵੇਲੇ। ਇਹ ਵੱਖਰਾ ਵੱਖਰਾ ਹਰ ਇੱਕ ਦਾ ਇੱਕ ਤਜਰਬਾ ਹੁੰਦਾ ਹੈ। ਅੰਦਰਲੀ ਆਤਮਾ ਰੂਹ ਖਿਸਕਦੀ ਹੋਈ, ਸਰੀਰ ਨਾਲੋਂ ਖਿਸਕਦੀ ਹੋਈ ਪ੍ਰਤੀਤ ਹੁੰਦੀ ਹੈ ਤੇ ਉਸ ਵੇਲੇ ਮਨੁੱਖ ਦੇ, ਮਨਮੁਖ ਮਨੁੱਖ ਦੇ ਹੋਸ਼ ਉੱਡ ਜਾਂਦੇ ਹਨ। ਮੌਤ ਦਾ ਆਉਣਾ ਆਤਮਾ ਵੱਲੋਂ ਸਰੀਰ ਵਿੱਚੋਂ ਖਿਸਕਣਾ ਹੈ ਅਤੇ ਉਹ ਖਿਸਕ ਕੇ, ਭਾਵ ਸਰਕ ਕੇ ਸਰੀਰ ਦੇ ਵਿੱਚੋਂ ਜਦੋਂ ਬਾਹਰ ਨਿਕਲਦੀ ਹੈ, ਇਹ ਪ੍ਰਕਿਰਿਆ ਹਰ ਇੱਕ ਦੀ ਵੱਖਰੇ ਵੱਖਰੇ ਤਰੀਕੇ ਨਾਲ ਉਸ ਦੇ ਜੀਵਨ ਦੇ ਵਿੱਚ, ਉਸ ਦੇ ਸਰੀਰ ਦੇ ਵਿੱਚ ਘਟਦੀ ਹੈ। ਜਿਹੜੇ ਬੰਦਿਆਂ ਨੇ ਦੁਨੀਆ ਦੇ ਵਿੱਚ ਆਪਣੇ ਕਾਰੋਬਾਰ ਦੇ ਨਾਲ, ਆਪਣੇ ਧੰਦਿਆਂ ਦੇ ਨਾਲ ਬਹੁਤ ਚਿੱਤ ਲਾਇਆ ਤੇ ਕਦੀ ਵੀ ਉਸਨੇ ਇਹ ਸੋਚਿਆ ਨਹੀਂ ਕਿ ਇੱਥੋਂ ਮੈਨੂੰ ਜਾਣਾ ਪਵੇਗਾ, ਭਾਵ ਆਪਣੇ ਮੌਤ ਬਾਰੇ ਜਾਂ ਅਗਾਂਹ ਦੇ ਜੀਵਨ ਬਾਰੇ ਨਹੀਂ ਸੋਚਿਆ, ਆਰਥਰ ਫੋਰਡ ਕਹਿੰਦਾ ਉਹਨਾਂ ਨੂੰ ਬਹੁਤ ਜ਼ਿਆਦੀ ਮੁਸ਼ਕਲ ਹੁੰਦੀ ਹੈ। ਜਦੋਂ ਉਹਨਾਂ ਤੇ ਇਹ ਮੌਤ ਦਾ ਸਮਾਂ ਆਉਂਦਾ ਹੈ, ਉਹਨਾਂ ਦੀ ਆਤਮਾ ਸਰੀਰ ਚੋਂ ਕਿਸੇ ਅਵਸਥਾ ਦੇ ਵਿੱਚ ਵੀ ਖਿਸਕਦੀ ਹੈ, ਉਹਨਾਂ ਨੂੰ ਇਹ ਪਤਾ ਹੀ ਨਹੀਂ ਲੱਗਦਾ ਕਿ ਅਸੀਂ ਇਸ ਦੁਨੀਆ ਤੋਂ ਹੁਣ ਕੂਚ ਕਰ ਚੱਲੇ ਹਾਂ, ਭਾਵ ਅਸੀਂ ਮਰ ਗਏ ਹਾਂ। ਕਿ ਆਰਥਰ ਦੱਸਦਾ ਹੈ ਕਿ ਉਹ ਇੰਨੀ ਹੈਰਾਨੀ ਵਾਲੀ ਗੱਲ ਹੁੰਦੀ ਹੈ ਕਿ ਉਸ ਨੂੰ ਆਪਣੇ ਆਪ ਤੇ ਇਹ ਯਕੀਨ ਨਹੀਂ ਹੁੰਦਾ ਤੇ ਆਪਣੇ ਘਰ ਦੇ ਵਿੱਚ ਸਾਰੇ ਰਿਸ਼ਤੇਦਾਰਾਂ ਨੂੰ ਉਹ ਦੇਖਦਾ ਹੈ ਬੈਠਿਆਂ, ਕਦੀ ਕਿਸੇ ਪਾਸੇ ਜਾਂਦਾ, ਕਦੀ ਕਿਸੇ ਪਾਸੇ, ਪਰ ਉਸ ਵੱਲ ਕਿਸੇ ਦਾ ਧਿਆਨ ਨਹੀਂ ਹੁੰਦਾ।
ਜਦੋਂ ਉਹ ਦੇਖਦਾ ਹੈ, ਆਪਣੀ ਘਰ ਦੀ ਨੂੰ ਦੇਖਦਾ ਹੈ ਰੋਂਦਿਆਂ ਤੇ ਆਪਣੇ ਸਰੀਰ ਨੂੰ ਦੇਖਦਾ ਹੈ ਕਿ ਉਹ ਮੰਜੇ ਤੇ ਜਾਂ ਜਿੱਥੇ ਵੀ ਉਹਦੀ ਡੈੱਡ ਬਾਡੀ ਨੂੰ ਰੱਖਿਆ ਹੈ, ਉਸ ਵੇਲੇ ਉਹਨੂੰ ਇੱਕ ਬਹੁਤ ਵੱਡਾ ਝਟਕਾ ਲੱਗਦਾ ਹੈ। ਉਹ ਬੜੀ ਕੋਸ਼ਿਸ਼ ਕਰਦਾ ਹੈ ਆਪਣੇ ਰਿਸ਼ਤੇਦਾਰਾਂ ਨੂੰ ਦੱਸਣ ਵਾਸਤੇ ਕਿ ਮੈਂ ਇੱਥੇ ਹਾਂ, ਤੁਸੀਂ ਰੋਵੋ ਨਾ। ਬਾਰ-ਬਾਰ ਸਰੀਰ 'ਚ ਜਾਣ ਦੀ ਵੀ ਕੋਸ਼ਿਸ਼ ਕਰਦਾ ਹੈ, ਪਰ ਉਸ ਵੇਲੇ ਉਹਦਾ ਕੋਈ ਚਾਰਾ ਨਹੀਂ ਚੱਲਦਾ। ਇਹ ਗੱਲਾਂ ਆਰਥਰ ਫੋਰਡ ਨੇ ਆਪਣੇ ਐਕਸਪੀਰੀਅੰਸ ਨਾਲ ਦੱਸੀਆਂ ਨੇ। ਸਰੋਤਾ ਜਨ ਇਸ ਨਾਲ ਸਹਿਮਤ ਨੇ ਜਾਂ ਨਹੀਂ, ਮੈਂ ਕੇਵਲ ਤੇ ਕੇਵਲ ਆਪ ਨੂੰ ਉਸ ਕਿਤਾਬ ਰਾਹੀਂ ਉਹਦੀ ਜਾਣਕਾਰੀ ਦੇ ਰਿਹਾ। ਸੋ ਉਸ ਵੇਲੇ ਆਰਥਰ ਫੋਰਡ ਦੱਸਦਾ ਕਿ ਉਹ ਸਮਾਂ ਜਿਹੜਾ ਇੰਨੀ ਵਿਆਕੁਲਤਾ ਦਾ, ਇੰਨਾ ਲਾਚਾਰ ਤੇ ਇੰਨਾ ਦੁੱਖ ਭਰਿਆ ਹੁੰਦਾ ਹੈ ਕਿ ਉਹ ਸਾਰਿਆਂ ਨੂੰ ਦੱਸ ਰਿਹਾ ਹੁੰਦਾ, ਕੋਸ਼ਿਸ਼ ਕਰ ਰਿਹਾ ਹੁੰਦਾ, ਪਰ ਉਸ ਨੂੰ ਨਾ ਕੋਈ ਦੇਖ ਸਕਦਾ ਹੈ ਤੇ ਨਾ ਕੋਈ ਸੁਣ ਸਕਦਾ ਹੈ। ਇਹ ਘਟਨਾ ਜਦੋਂ ਗੁਜ਼ਰਦੀ ਹੈ ਤੇ ਉਸ ਤੋਂ ਬਾਅਦ ਜਦੋਂ ਉਹਦੇ ਸਰੀਰ ਨੂੰ ਦਫਨਾ ਦਿੱਤਾ ਜਾਂਦਾ ਹੈ ਜਾਂ ਜਲਾ ਦਿੱਤਾ ਜਾਂਦਾ ਹੈ, ਤੇ ਉਸ ਦੇ ਜੀਵਨ ਦਾ ਅਗਲਾ ਪੜਾਅ, ਜਿੱਥੇ ਉਹਦਾ ਲੇਖੇ ਜੋਖੇ ਦਾ ਕਾਰਜ ਹੋਣਾ ਹੈ, ਪ੍ਰਾਰੰਭ ਹੁੰਦਾ ਹੈ। ਗੁਰਮੁਖੋ, ਗੁਰੂ ਪਾਤਸ਼ਾਹ ਜੀ ਦਾ ਵੀ ਆਪ ਜੀ ਨੂੰ ਫਰਮਾਨ ਜ਼ਰੂਰ ਯਾਦ ਆ ਗਿਆ ਹੋਵੇਗਾ। ਦੀਨ ਗਵਾਇਆ ਦੁਨੀ ਸਿਉ, ਦੁਨੀ ਨ ਚਾਲੀ ਸਾਥ, ਪਾਹੇ ਕੁਹਾੜਾ ਮਾਰਿਆ, ਗਾਫਲ ਆਪਣੇ ਹਾਥ। ਐਸੀ ਅਵਸਥਾ ਦੇ ਵਿੱਚ ਆਪਣੇ ਆਪ ਨੂੰ ਮਹਿਸੂਸ ਕਰਦੀ ਆਤਮਾ ਜਦੋਂ ਅਗਾਂਹ ਦਾ ਸਫ਼ਰ ਕਰਦੀ ਹੈ, ਉਹਦੇ ਮਨ ਵਿੱਚ ਇੱਕ ਹੀ ਗੱਲ ਆਉਂਦੀ ਹੈ ਕਿ ਜਿਸ ਕਾਰਜ ਵਾਸਤੇ ਮੈਂ ਆਇਆ ਸੀ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫਕੜੇ, ਸਭ ਮੁੱਕਦੀ ਚੱਲੀ ਰੈਣ। ਬਾਕੀਆਂ ਦੀ ਤੇ ਮੁੱਕਣੀ ਸੀ, ਅੱਜ ਉਸ ਰੂਹ ਦੀ, ਉਸ ਆਤਮਾ ਦੀ ਮੁੱਕ ਗਈ ਅਤੇ ਨਾਲ ਹੀ ਉਸ ਨੂੰ ਇਹ ਪਤਾ ਲੱਗ ਗਿਆ, ਨਵ ਖੰਡਨ ਕੋ ਰਾਜ ਕਮਾਵੈ, ਅੰਤ ਚਲੇਗੋ। ਹਾਰੀ ਦੀ ਅਵਸਥਾ ਦੇ ਨਾਲ ਆਪਣੇ ਆਪ ਨੂੰ ਹਾਰਿਆ ਹੋਇਆ ਇਸ ਜੱਗ ਤੋਂ ਜਾਂਦਾ ਮਹਿਸੂਸ ਕਰਦਾ ਹੈ। ਇਸ ਦੇ ਨਾਲ ਹੀ ਆਰਥਰ ਬੰਦਗੀ ਵਾਲੀ ਰੂਹ ਬਾਰੇ ਵੀ ਦੱਸਦਾ ਹੈ। ਉਹ ਕਹਿੰਦਾ ਹੈ ਕਿ ਜਿਹੜੇ ਪ੍ਰਮਾਤਮਾ ਦੇ ਪਿਆਰੇ ਨੇ, ਜਿਹੜੇ ਬੰਦਗੀ ਕਰਦੇ ਨੇ, ਨਾਮ ਸਿਮਰਨ ਕਰਦੇ ਨੇ, ਉਹਨਾਂ ਦੀ ਨਾਮ ਸਿਮਰਨ ਦੇ ਨਾਲ ਨਾਲ ਹੀ ਇਹ ਅਵਸਥਾ, ਇਹ ਤਿਆਰੀ ਹੋ ਜਾਂਦੀ ਹੈ। ਮੌਤ ਉਹਨਾਂ ਵਾਸਤੇ ਕੇਵਲ ਤੇ ਕੇਵਲ ਇੱਕ ਦਰਵਾਜ਼ਾ ਹੁੰਦਾ ਹੈ, ਇੱਕ ਅਵਸਥਾ ਹੈ ਅਗਾਂਹ ਲੰਘਣ ਦੀ। ਉਹਨਾਂ ਦੁਆਰਾ ਗੁਰਮੁਖਤਾ ਵਾਲਾ ਜੀਵਨ ਜੀਵਿਆ ਗਿਆ ਲਾਹੇ ਵਾਲਾ ਸੌਦਾ ਸਾਬਤ ਹੁੰਦਾ ਹੈ। ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜੀਉ। ਇਸ ਤੋਂ ਅਗਲੇ ਪੜਾਅ ਦੇ ਵਿੱਚ ਰੂਹਾਂ ਨੇ ਜੋ ਵੀ ਇਸ ਮਾਤ ਲੋਕ ਦੇ ਵਿੱਚ ਕਰਮ ਕੀਤੇ ਹਨ, ਉਹਨਾਂ ਕਰਮਾਂ ਬਾਰੇ ਉਹਨਾਂ ਦੇ ਨਾਲ ਉਹਨਾਂ ਨੂੰ ਸਾਹਮਣੇ ਦਿਖਾਇਆ ਜਾਂਦਾ ਕਿ ਕਿੱਥੇ ਕਿੱਥੇ ਤੂੰ ਕੀ ਕੀ ਕਰਮ ਕੀਤਾ, ਤੇ ਉਹ ਉਹਦੇ ਤੋਂ ਮੁੱਕਰ ਵੀ ਨਹੀਂ ਸਕਦੇ ਹਨ। ਤੇ ਕਹੋ ਰਵਿਦਾਸ ਭਇਓ ਜਬ ਲੇਖੋ, ਜੋਈ ਜੋਈ ਕੀਨੋ ਸੋਈ ਸੋਈ ਦੇਖਿਓ। ਭਾਵ ਜੋ ਜੋ ਕੀਤਾ ਸੀ, ਉਹ ਐ ਪ੍ਰਤੱਖ ਸਾਹਮਣੇ ਸਾਰੇ ਕਰਮ ਸਾਹਮਣੇ ਆਉਂਦੇ ਹਨ। ਇਸ ਧਰਤੀ ਬਾਰੇ ਵੀ ਆਰਥਰ ਫੋਰਡ ਇਹ ਦੱਸਦਾ ਹੈ, ਇਹ ਇੱਕ ਇਮਤਿਹਾਨ ਘਰ ਹੈ, ਭਾਵ ਧਰਮਸਾਲ ਹੈ, ਇੱਕ ਖੇਡ ਦਾ ਮੈਦਾਨ ਹੈ। ਇਸ ਖੇਡ ਨੂੰ ਉਸ ਅਕਾਲ ਪੁਰਖ ਨੇ ਸਿਰਜਿਆ ਹੈ ਤੇ ਇੱਥੇ ਆਣ ਕੇ ਸਾਡੇ ਅਮਲਾਂ ਤੇ ਇੰਪਲੀਮੈਂਟ ਕਰਨਾ ਹੁੰਦਾ ਹੈ, ਜਿਸ ਵਿੱਚ ਬਹੁਤਾਤ ਅਸੀਂ ਅਸਫਲ ਵੀ ਰਹਿੰਦੇ ਹਾਂ ਤੇ ਕਈ ਕਰੋੜਾਂ ਦੇ ਵਿੱਚੋਂ ਗੁਰਮੁਖ ਸਫਲ ਹੋ ਕੇ ਜਾਂਦੇ ਹਨ। ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸਾ। ਤਿਸ ਵਿੱਚ ਧਰਤੀ ਥਾਪ ਰਖੀ ਧਰਮਸਾਲ। ਆਰਥਰ ਫੋਰਡ ਦੱਸੇ ਮੁਤਾਬਕ ਉਹ ਕਹਿੰਦਾ ਹੈ, ਕਈ ਵਾਰ ਤਾਂ ਲੇਖੇ ਵਿੱਚ ਇਸ ਤਰ੍ਹਾਂ ਹੁੰਦਾ ਹੈ, ਇੰਨਾ ਜ਼ਿਆਦਾ ਮਾੜਾ ਕਰਮ ਕੀਤਾ ਹੁੰਦਾ ਹੈ ਕਿ ਉਹ ਇੱਕ ਮਾੜੇ ਕਰਮ ਦੇ ਧੱਬੇ ਨੂੰ ਧੋਣ ਵਾਸਤੇ ਹੀ ਉਸ ਨੂੰ ਫਿਰ ਕਈ ਜਨਮਾਂ ਦੇ ਗੇੜ ਦੇ ਵਿੱਚੋਂ ਦੀ ਲੰਘਣਾ ਪੈਂਦਾ ਹੈ। ਤੇ ਗੁਰਮੁਖੋ, ਖਿਆਲ ਕਰਿਓ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹ। ਇਹ ਸਾਰੀ ਬਖਸ਼ਿਸ਼ ਗੁਰੂ ਪਾਤਸ਼ਾਹ ਜੀ ਸਾਨੂੰ ਨਿਤਾ ਪ੍ਰਤੀ ਦੇ ਰਹੇ ਹਨ। ਇਸ ਤੋਂ ਅਗਾਂਹ ਚੰਗੇ ਕਰਮਾਂ ਵਾਲੀਆਂ ਰੂਹਾਂ ਅਤੇ ਮਾੜੇ ਕਰਮਾਂ ਵਾਲੀਆਂ ਰੂਹਾਂ ਬਾਰੇ ਬਹੁਤ ਵਿਸਥਾਰ ਨਾਲ ਦੱਸਦਾ ਹੈ। ਇੱਕ ਥਾਂ ਰੂਥ ਆਰਥਰ ਨੂੰ ਪ੍ਰਸ਼ਨ ਕਰਦੀ ਹੈ, ਮਾੜੇ ਕਰਮਾਂ ਦੀਆਂ ਰੂਹਾਂ ਦੀ ਕੋਈ ਹੈਲਪ ਕਰ ਸਕਦੀਆਂ ਹਨ? ਤੇ ਆਰਥਰ ਦੱਸਦਾ ਹੈ ਕਿ ਜੋ ਮੈਨੂੰ ਪਤਾ ਹੈ ਕਿ ਮਾੜੇ ਕਰਮਾਂ ਦੀਆਂ ਰੂਹਾਂ ਦੀ ਜੇ ਕੋਈ ਹੈਲਪ ਕਰ ਸਕਦਾ ਹੈ ਤੇ ਉਹ ਤੁਸੀਂ ਇਸ ਮਾਤ ਲੋਕ ਤੇ ਸਰੀਰ ਵਾਲੇ ਲੋਕ। ਰੂਥ ਬਹੁਤ ਹੈਰਾਨ ਹੁੰਦੀ ਹੈ। ਉਹ ਪੁੱਛਦੀ, ਉਹ ਕਿਸ ਤਰ੍ਹਾਂ? ਕਹਿੰਦੇ ਕਿ ਜਿਹੜੀਆਂ ਰੂਹਾਂ ਇੱਥੇ ਆਉਂਦੀਆਂ ਨੇ ਮਾੜੇ ਕਰਮ ਕਰਕੇ, ਉਹਨਾਂ ਦੇ ਨਿਮਿਤ ਜੇ ਉਹਨਾਂ ਦੇ ਪਿੱਛੋਂ ਪਰਮਾਤਮਾ ਦੇ ਨਾਮ ਸਿਮਰਨ ਦੀ ਓਟ ਆਸਰਾ ਲੈ ਕੇ ਤੇ ਸੰਗਤੀ ਰੂਪ ਵਿੱਚ ਕਿਸੇ ਦੇ ਨਿਮਿਤ ਬਾਣੀ ਪੜ੍ਹੀ ਜਾਂਦੀ ਹੈ, ਬਾਣੀ ਦਾ ਓਟ ਆਸਰਾ ਲਿਆ ਜਾਂਦਾ ਤੇ ਉਹਦੇ ਪ੍ਰਤੀ ਅਰਦਾਸ ਕੀਤੀ ਜਾਂਦੀ ਹੈ, ਇਹ ਅਰਦਾਸਾਂ ਦਾ, ਨਾਮ ਸਿਮਰਨ ਦਾ ਉਸ ਨੂੰ ਜ਼ਰੂਰ ਫਲ ਮਿਲਦਾ ਹੈ। ਪਿਤਰੀ ਹੋਏ ਉਧਾਰੋ, ਭਾਵ ਕਿ ਪਿੱਤਰਾਂ ਦਾ ਵੀ ਉਧਾਰ ਹੋ ਜਾਂਦਾ ਹੈ ਉਹਨਾਂ ਦੇ ਉਸ ਪਰਮਾਤਮਾ ਦੇ ਸਿਮਰਨ ਸਦਕਾ। ਰੂਥ ਵੱਲੋਂ ਪੁੱਛਿਆ ਜਾਂਦਾ ਹੈ ਕਿ ਆਰਥਰ, ਇਸ ਜਗ੍ਹਾ ਤੇ ਸਭ ਤੋਂ ਸ੍ਰੇਸ਼ਟ, ਸਭ ਤੋਂ ਵੱਡਾ ਨਿਯਮ ਕੀ ਚੱਲਦਾ ਹੈ, ਕਿਸ ਚੀਜ਼ ਦੀ ਵਿਸ਼ੇਸ਼ਤਾ ਹੈ ਇੱਥੇ? ਆਰਥਰ ਦੱਸਦਾ ਹੈ, ਇਸ ਅਸਥਾਨ ਤੇ ਜਿਸ ਤਰ੍ਹਾਂ ਵੱਖਰੇ ਵੱਖਰੇ ਦੇਸ਼ਾਂ ਦੇ ਵਿੱਚ ਵੱਖਰੀ ਵੱਖਰੀ ਕਰੰਸੀ ਚੱਲਦੀ ਹੈ ਤੇ ਸਾਰੀਆਂ ਕਰੰਸੀਆਂ ਦੇ ਉੱਪਰ ਵੀ ਇੱਕ ਕਰੰਸੀ ਹੁੰਦੀ ਹੈ ਜਿਹੜੇ ਸਾਰੇ ਦੇਸ਼ 'ਚ ਚੱਲਦੀ ਹੈ, ਉਸੇ ਤਰੀਕੇ ਨਾਲ ਇੱਥੇ ਸਭ ਤੋਂ ਸ੍ਰੇਸ਼ਟ ਕਰੰਸੀ ਜਿਹੜੀ ਇਸ ਲੋਕ ਵਿੱਚ ਚੱਲਦੀ ਹੈ, ਉਹ ਹੈ ਪ੍ਰੇਮਾ ਰੂਪੀ ਭਗਤੀ, ਭਾਵ ਪ੍ਰੇਮ।
ਪ੍ਰੇਮਾ ਰੂਪੀ ਭਗਤੀ ਨੂੰ ਸਭ ਤੋਂ ਸ੍ਰੇਸ਼ਟ ਇੱਥੇ ਮੰਨਿਆ ਜਾਂਦਾ ਹੈ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਭਾਵ ਪ੍ਰੇਮਾ ਭਗਤੀ ਨੇ ਹੀ ਪਰਮਾਤਮਾ ਦਾ ਦਰ, ਪਰਮਾਤਮਾ ਦਾ ਘਰ ਤੇ ਪਰਮਾਤਮਾ ਦੇ ਦਰਸ਼ਨ ਤੇ 84 ਦਾ ਗੇੜ ਮੁਕਾਉਣਾ ਹੈ। ਇਹ ਤੱਤ ਸਾਰ ਜਿਹੜਾ ਆਰਥਰ ਰੂਥ ਨਾਲ ਕਰਦਾ ਹੈ ਤੇ ਦੱਸਦਾ ਹੈ। ਅਖੀਰ ਤੇ ਰੂਥ ਉਸ ਨੂੰ ਪੁੱਛਦੀ ਹੈ ਕਿ ਇਸ ਸਾਰੀ ਘਟਨਾ ਦੇ ਵਿੱਚ, ਇਸ ਸਾਰੇ ਗਿਆਨ ਦੇ ਵਿੱਚ ਤੂੰ ਲੋਕਾਈ ਨੂੰ ਕੀ ਮੈਸੇਜ ਦੇਣਾ ਚਾਹੁੰਦਾ ਹੈ? ਤੇ ਆਰਥਰ ਦੱਸਦਾ ਹੈ ਕਿ ਸਾਰੀਆਂ ਬੁਰੀਆਂ ਆਦਤਾਂ ਨੂੰ ਛੱਡਿਆ ਜਾਵੇ। ਜਿਹੜੀਆਂ ਬੁਰੀਆਂ ਆਦਤਾਂ ਮਨੁੱਖ ਇਸ ਧਰਤੀ ਤੇ ਅਖਤਿਆਰ ਕਰਦਾ ਹੈ, ਉਹ ਸਾਰੀਆਂ ਆਦਤਾਂ ਇੱਥੇ ਆਣ ਕੇ ਉਹਦੇ ਬੰਧਨਾਂ ਦਾ ਕਾਰਨ ਬਣਦੀ ਹੈ। ਭਾਵ ਕਿ ਉਹਦੀਆਂ ਜੰਜੀਰਾਂ ਬਣ ਜਾਂਦੀਆਂ ਹਨ। ਉਹ ਬੱਝ ਜਾਂਦਾ ਉਹਨਾਂ ਦੇ ਨਾਲ ਤੇ ਲੇਖਾ ਦੇਣਾ ਬਹੁਤ ਔਖਾ ਹੋ ਜਾਂਦਾ ਹੈ। ਵਾਰੇ ਵਾਰੇ ਜਾਈਏ ਗੁਰੂ ਪਾਤਸ਼ਾਹ ਜੀ ਤੋਂ, ਗੁਰੂ ਸਾਹਿਬ ਜੀ ਫਰਮਾਨ ਕਰਦੇ ਹਨ, ਨਾਨਕ ਔਗਣ ਜੇਤੜੇ ਤੇਤੇ ਗਲੀ ਜੰਜੀਰ। ਅਖੀਰ ਦੇ ਵਿੱਚ ਉਹ ਦੱਸਦਾ ਹੈ ਕਿ ਇਹ ਸਾਰੀ ਖੇਡ ਦੀ ਸਮਝ ਉਦੋਂ ਹੀ ਆਏਗੀ ਜਦੋਂ ਸਾਡਾ ਹਿਰਦਾ ਉਸ ਪਰਮਾਤਮਾ ਦੇ ਹੁਕਮ ਨੂੰ ਮੰਨ ਲਵੇ। ਭਾਵ ਕਿ ਅਸੀਂ ਉਹਦੀ ਰਜ਼ਾ ਦੇ ਵਿੱਚ ਚੱਲੀਏ, ਆਪਣੀ ਮਰਜ਼ੀ ਦੇ ਵਿੱਚ ਨਹੀਂ। ਫਿਰ ਹੀ ਇਸ ਖੇਡ ਦੀ ਸਮਝ ਆਏਗੀ। ਤੇ ਮੈਂ ਵਾਰੇ ਵਾਰੇ ਜਾਵਾਂ ਗੁਰੂ ਪਾਤਸ਼ਾਹ ਜੀ ਤੋਂ, ਹਉਮੈ ਬੁਝੈ ਤਾਂ ਦਰ ਸੂਝੈ ਵਾਲੀ ਖੇਡ ਮਹਾਰਾਜ ਬਣਾ ਦੇਣਗੇ। ਗੁਰਮੁਖੋ, ਇਹ ਸਾਰੀ ਵਿਚਾਰ ਆਰਥਰ ਫੋਰਡ ਵੱਲੋਂ ਦੱਸੇ ਆਪਣੇ ਕਿਤਾਬ ਦੁਆਰਾ ਮੈਂ ਆਪ ਨਾਲ ਸਾਂਝ ਪਾਈ ਹੈ। ਇਸ ਤਰ੍ਹਾਂ ਆਰਥਰ ਫੋਰਡ ਆਪਣੀ ਕਿਤਾਬ 'ਚ ਹੋਰ ਵੀ ਬੜੀਆਂ ਗੱਲਾਂ ਦੱਸਦਾ ਹੈ ਤੇ ਕਰਦਾ ਹੈ। ਕੁਝ ਕੁ ਗੱਲਾਂ ਗੁਰਬਾਣੀ ਦੇ ਨਾਲ ਜਿਹੜੀਆਂ ਬਹੁਤਾਤ ਵਿੱਚ ਮੇਲ ਖਾਂਦੀਆਂ ਸਨ, ਇਸ ਦੀ ਵਿਚਾਰ ਸਾਂਝੀ ਕੀਤੀ ਤਾਂ ਕਿ ਅਸੀਂ ਗੁਰਬਾਣੀ ਦੀ ਗਹਿਰ ਗੰਭੀਰ ਡੂੰਘਾਈ ਨੂੰ ਚੇਤੰਨ ਹੋ ਕੇ ਮਹਿਸੂਸ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।